ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓਜ਼ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਰਾਜੇ ਭੀਮ ਚੰਦ ਦਾ Guru Gobind Singh Ji ਦੇ ਨਾਲ ਮਿਲਾਪ ਤੇ ਗੁਰੂ ਦਰਬਾਰ ਵਿੱਚ ਪ੍ਰਸ਼ਾਦੀ ਹਾਥੀ ਤੇ ਹੋਰ ਅਨੋਖੀਆਂ ਵਸਤੂਆਂ ਨੂੰ ਦੇਖ ਭੀਮ ਚੰਦ ਦਾ ਲਾਲਚ ਵਧਣਾ। ਇਸ ਤੋਂ ਬਾਅਦ ਕਿਸ ਤਰ੍ਹਾਂ ਭੀਮ ਚੰਦ ਨੇ ਗੁਰੂ ਜੀ ਤੋਂ ਹਾਥੀ ਲੈਣ ਵਾਸਤੇ ਕਿਹੜਾ ਹੱਥਕੰਡਾ ਅਪਣਾਇਆ ਤੇ ਗੁਰੂ ਜੀ ਦਾ ਉਸ ਨੂੰ ਕੀ ਜਵਾਬ ਸੀ, ਕਿਵੇਂ ਰਾਜੇ ਭੀਮ ਚੰਦ ਦੀ ਪਤਨੀ ਨੇ ਉਸ ਨੂੰ ਸਮਝਾਉਣਾ ਕੀਤਾ, ਕੀ ਉਹ ਜੰਗ ਰੋਕਣ ਦੇ ਵਿੱਚ ਕਾਮਯਾਬ ਹੋ ਸਕੀ ਸੀ ਜਾਂ ਨਹੀਂ। ਜੇਕਰ ਗੱਲ ਕਰੀਏ ਰਾਜੇ ਭੀਮ ਚੰਦ ਦੀ ਪਤਨੀ ਦੀ ਤਾਂ ਉਹ ਵਾਹਿਗੁਰੂ ਦੇ ਭੈ ਵਾਲੀ ਇਸਤਰੀ ਸੀ। ਮਤਲਬ ਉਹ ਸਾਧੂ ਸੰਤਾਂ ਤੇ ਦੇਵੀ ਦੇਵਤਿਆਂ ਦੀ ਕਰੋਪੀ ਪਾਸੋਂ ਬਹੁਤ ਡਰਦੀ ਸੀ। ਉਸ ਨੂੰ ਜਦ ਪਤਾ ਲੱਗਾ ਕਿ ਉਸ ਦਾ ਪਤੀ ਖਾਮਖਾਹ ਸਤਿਗੁਰੂ ਜੀ ਨਾਲ ਲੜਾਈ ਕਰਨਾ ਚਾਹੁੰਦਾ ਹੈ ਤੇ ਜਿਸ ਕਾਰਨ ਉਸ ਦੇ ਲੜਕੇ ਅਜਮੇਰ ਚੰਦ ਦੀ ਮੰਗਣੀ ਦੇ ਵਿੱਚ ਵਿਘਨ ਪੈ ਸਕਦਾ ਹੈ, ਉਸ ਵੇਲੇ ਉਸ ਨੇ ਰਾਜੇ ਭੀਮ ਚੰਦ ਨੂੰ ਪੁੱਛਿਆ, ਜੋ ਕੁਝ ਮੈਂ ਸੁਣ ਰਹੀ ਹਾਂ ਕੀ ਇਹ ਸੱਚ ਹੈ? ਕੀ ਤੁਸੀਂ ਭੁੱਲ ਗਏ Guru Gobind Singh Ji ਦੇ ਦਾਦਾ ਜੀ ਨੇ ਤੁਹਾਡੇ ਪਿਤਾ ਦੀਪ ਚੰਦ ਜੀ ਨੂੰ ਜਹਾਂਗੀਰ ਦੀ ਕੈਦ ਵਿੱਚੋਂ ਸੁਤੰਤਰ ਕਰਵਾਇਆ ਸੀ? ਮੈਂ ਬੇਨਤੀ ਕਰਦੀ ਹਾਂ, ਬਿਨਾਂ ਸੋਚੇ ਤੇ ਬਿਨਾਂ ਕਾਰਨ ਯੁੱਧ ਕੀਤਿਆਂ ਕਿਤੇ ਲੈਣੇ ਦੇ ਦੇਣੇ ਨਾ ਪੈ ਜਾਣ। ਦੂਸਰਾ, ਰਾਜਕੁਮਾਰ ਦੀ ਮੰਗਣੀ ਦੇ ਦਿਨ ਵੀ ਨੇੜੇ ਹਨ, ਕਿਤੇ ਅਣਹੋਣੀ ਨਾ ਹੋ ਜਾਵੇ। ਮੈਂ ਚਾਹੁੰਦੀ ਹਾਂ ਕਿ ਮੇਰੇ ਲਾਲ ਦੀ ਮੰਗਣੀ ਸੁੱਖੀ ਸਾਂਦੀ ਬਹੁਤ ਖੁਸ਼ੀ ਨਾਲ ਹੋਵੇ। ਰਾਜੇ ਭੀਮ ਚੰਦ ਨੇ ਆਪਣੀ ਪਤਨੀ ਨੂੰ ਜਵਾਬ ਦਿੱਤਾ, ਹਾਥੀ ਲਏ ਬਿਨਾਂ ਮੈਂ ਕਿਸੇ ਕੀਮਤ ਤੇ ਵੀ ਯੁੱਧ ਨੂੰ ਨਹੀਂ ਰੋਕ ਸਕਦਾ। ਉਸ ਨੇ ਮੇਰੀ ਨਿਰਾਦਰੀ ਕੀਤੀ ਹੈ। ਮੇਰੇ ਰਾਜ ਵਿੱਚ ਰਹਿ ਕੇ ਮੈਨੂੰ ਹੀ ਨਾਂਹ ਕਰ ਦਿੱਤੀ, ਜੋ ਮੈਂ ਨਹੀਂ ਸਹਿ ਸਕਦਾ। ਕੱਲ੍ਹ ਨੂੰ ਸਾਰੀ ਹੀ ਪਰਜਾ ਬਗਾਵਤ ਕਰ ਦੇਵੇਗੀ, ਫਿਰ ਮੈਂ ਮੂੰਹ ਦਿਖਾਉਣ ਜੋਗਾ ਨਹੀਂ ਰਹਾਂਗਾ। ਕੁਝ ਸੋਚ ਵਿਚਾਰ ਕੇ ਰਾਣੀ ਨੇ ਭੀਮ ਚੰਦ ਨੂੰ ਕਿਹਾ, ਮੈਂ ਕੇਸਰੀ ਸਿੰਘ ਜੀ ਨੂੰ ਸਤਿਗੁਰੂ ਜੀ ਪਾਸ ਭੇਜਦੀ ਹਾਂ, ਉਹ ਸਤਿਗੁਰੂ ਜੀ ਪਾਸ ਜਾ ਕੇ ਉਹਨਾਂ ਦੇ ਅੱਗੇ ਬੇਨਤੀ ਕਰਨਗੇ, ਹੋ ਸਕਦਾ ਹੈ ਕਿ ਸਤਿਗੁਰੂ ਜੀ ਬੇਨਤੀ ਪ੍ਰਵਾਨ ਕਰ ਲੈਣ ਤੇ ਯੁੱਧ ਦੀ ਨੌਬਤ ਨਾ ਆਵੇ। ਭੀਮ ਚੰਦ ਨੇ ਕਿਹਾ, ਤੂੰ ਭੇਜ ਕੇ ਵੇਖ ਲੈ, ਉਹਨਾਂ ਕਿਹੜਾ ਮੰਨਣਾ। ਇਹ ਆਖ ਕੇ ਰਾਜਾ ਭੀਮ ਚੰਦ ਕਮਰੇ ਦੇ ਵਿੱਚੋਂ ਬਾਹਰ ਆ ਗਿਆ ਤੇ ਆਪਣੇ ਵਜ਼ੀਰਾਂ ਨੂੰ ਸੱਦ ਸਲਾਹ ਕਰਨ ਲੱਗਾ ਕਿ ਅੱਗੇ ਦੀ ਨੀਤੀ ਕੀ ਬਣਾਈ ਜਾਵੇ। ਦੂਜੇ ਪਾਸੇ ਰਾਣੀ ਨੇ ਆਪਣੇ ਭਰਾ ਕੇਸਰੀ ਸਿੰਘ ਨੂੰ ਆਪਣੇ ਕੋਲ ਸੱਦਿਆ ਤੇ ਉਸ ਨੂੰ ਸਮਝਾ ਕੇ ਸਤਿਗੁਰੂ ਜੀ ਪਾਸ ਭੇਜਿਆ। ਤੁਰਨ ਲੱਗਿਆਂ ਭੈਣ ਨੇ ਆਪਣੇ ਭਰਾ ਨੂੰ ਕਿਹਾ ਕਿ ਯੁੱਧ ਟਾਲਣ ਦਾ ਪੂਰਾ ਯਤਨ ਕੀਤਾ ਜਾਵੇ। ਕੇਸਰੀ ਸਿੰਘ Guru Gobind Singh Ji ਪਾਸ ਪਹੁੰਚਿਆ ਤੇ ਦਰਬਾਰ ਪਹੁੰਚ ਕੇ ਬੜੀ ਹੀ ਨਿਮਰਤਾ ਦੇ ਨਾਲ ਉਸ ਨੇ ਗੁਰੂ ਘਰ ਦੀ ਮਰਿਆਦਾ ਨੂੰ ਨਿਭਾਉਂਦੇ ਹੋਏ ਬੜੇ ਹੀ ਸਤਿਕਾਰ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਸਿੱਖਾਂ ਨੇ ਰਾਣੀ ਦੇ ਨਾਮ ਦੀ ਅਰਦਾਸ ਕੀਤੀ ਤੇ ਉਹਨਾਂ ਦੇ ਵੱਲੋਂ ਭੇਜੀ ਹੋਈ ਭੇਟਾ ਨੂੰ ਸਵੀਕਾਰ ਕੀਤਾ।
ਅਰਦਾਸ ਪਿੱਛੋਂ ਕੇਸਰੀ ਸਿੰਘ ਨੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਰਾਣੀ ਵੱਲੋਂ ਬੇਨਤੀ ਹੈ ਕਿ ਥੋੜ੍ਹੇ ਚਿਰ ਵਾਸਤੇ ਹਾਥੀ ਦਿੱਤਾ ਜਾਵੇ। ਮੰਗਣੀ ਤੋਂ ਬਾਅਦ ਹਾਥੀ ਨੂੰ ਸਹੀ ਸਲਾਮਤ ਆਪ ਜੀ ਪਾਸ ਪਹੁੰਚਾ ਦਿੱਤਾ ਜਾਵੇਗਾ, ਕਿਉਂਕਿ ਇਸ ਦੇ ਬਿਨਾਂ ਯੁੱਧ ਦੇ ਹੋ ਜਾਣ ਦਾ ਭੈ ਰਾਣੀ ਨੂੰ ਸਤਾ ਰਿਹਾ ਹੈ। ਕੇਸਰੀ ਸਿੰਘ ਦੀ ਬੇਨਤੀ ਸੁਣ ਕੇ ਸਤਿਗੁਰੂ ਜੀ ਮੁਸਕਰਾ ਪਏ ਤੇ ਉਸ ਨੂੰ ਕਹਿਣ ਲੱਗੇ, ਰਾਣੀ ਭੋਲੀ ਹੈ, ਉਹ ਨਹੀਂ ਜਾਣਦੀ ਕਿ ਉਸ ਦਾ ਪਤੀ ਉਸ ਨੂੰ ਧੋਖਾ ਦੇ ਰਿਹਾ ਹੈ। ਹਾਥੀ ਕੁਝ ਦਿਨਾਂ ਵਾਸਤੇ ਨਹੀਂ, ਸਗੋਂ ਆਪਣੀ ਵਸਤੂ ਬਣਾਉਣ ਵਾਸਤੇ ਇੱਕ ਚਾਲ ਚੱਲੀ ਜਾ ਰਹੀ ਹੈ। ਅਸੀਂ ਸਮਝ ਗਏ ਹਾਂ ਕਿ ਰਾਜਾ ਭੀਮ ਚੰਦ ਅਸਾਂ ਨਾਲ ਧੋਖਾ ਕਰਨਾ ਚਾਹੁੰਦਾ ਹੈ। ਜੇਕਰ ਉਸ ਦੀ ਧੋਖੇ ਦੀ ਨੀਤੀ ਨਾ ਹੁੰਦੀ ਤਾਂ ਗੱਲ ਹੋਰ ਹੋਣੀ ਸੀ। ਹੁਣ ਉਸ ਨੂੰ ਕਿਸੇ ਵੀ ਕੀਮਤ ਉੱਪਰ ਹਾਥੀ ਨਹੀਂ ਮਿਲ ਸਕਦਾ। ਬਾਕੀ ਰਹੀ ਲੜਾਈ ਦੀ ਧਮਕੀ, ਇਸ ਕੋਲੋਂ ਅਸੀਂ ਭੈਭੀਤ ਨਹੀਂ ਹੁੰਦੇ। ਸਾਡੀ ਨੀਤੀ ਇਹ ਹੈ, ਜੋ ਪਹਿਲਾਂ ਵਾਰ ਕਰੇ ਤਾਂ ਉਸ ਨੂੰ ਦੂਜਾ ਮੌਕਾ ਜ਼ਰੂਰ ਦੇਣਾ। ਜੇ ਫਿਰ ਵੀ ਨਾ ਮੰਨੇ ਤਾਂ ਪਿੱਛੇ ਨਹੀਂ ਮੁੜਨਾ, ਫਿਰ ਉਸ ਦਾ ਪੱਕਾ ਸੋਧਾ ਲਾਉਣਾ। ਇਸ ਲਈ ਸਾਨੂੰ ਖਿਮਾ ਕਰੋ, ਅਸੀਂ ਰਾਣੀ ਦੇ ਬਚਨ ਨੂੰ ਨਹੀਂ ਮੰਨ ਸਕਦੇ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਕੇਸਰੀ ਸਿੰਘ ਨਿਰਾਸ਼ ਨਹੀਂ ਹੋਇਆ, ਪਰ ਉਸ ਦੇ ਚਿਹਰੇ ਤੇ ਗੰਭੀਰਤਾ ਜ਼ਰੂਰ ਆ ਗਈ। ਉਸ ਨੂੰ ਇਹ ਅਫ਼ਸੋਸ ਹੋਇਆ ਕਿ ਰੱਬ ਰੂਪ ਮਹਾਂਪੁਰਖਾਂ ਦੇ ਨਾਲ ਰਾਜਾ ਭੀਮ ਚੰਦ ਦੇ ਸੰਬੰਧ ਮਾੜੇ ਹੋ ਰਹੇ ਹਨ ਤੇ ਕੇਸਰੀ ਸਿੰਘ ਨੂੰ ਰਾਜੇ ਦੀ ਸਹਾਇਤਾ ਕਰਨੀ ਪੈਣੀ ਹੈ। ਉਸ ਨੇ ਵਾਧੂ ਗੱਲਾਂ ਨਾ ਕੀਤੀਆਂ, ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਰਾਜ ਭਵਨ ਵੱਲ ਨੂੰ ਤੁਰ ਪਿਆ। ਸ਼ਾਮ ਦੇ ਵੇਲੇ ਜਦ ਕੇਸਰੀ ਸਿੰਘ ਦੇ ਆਉਣ ਦੀ ਖ਼ਬਰ ਰਾਜੇ ਭੀਮ ਚੰਦ ਨੂੰ ਮਿਲੀ ਤਾਂ ਉਸ ਨੇ ਆ ਕੇ ਪੁੱਛਿਆ ਕਿ ਕੀ ਉੱਤਰ ਮਿਲਿਆ। ਕੇਸਰੀ ਸਿੰਘ ਨੇ ਨਿਰਾਸ਼ ਹੋ ਕੇ ਸਾਰੀ ਵਾਰਤਾਲਾਪ ਦੱਸ ਦਿੱਤੀ, ਜਿਸ ਨੂੰ ਸੁਣ ਕੇ ਰਾਜਾ ਭੀਮ ਚੰਦ ਨੂੰ ਅੱਗ ਲੱਗ ਗਈ। ਇੰਨੇ ਨੂੰ ਪੰਮਾ ਪੁਰੋਹਿਤ ਆ ਗਿਆ, ਜੋ ਅਹੁਦੇ ਵਜੋਂ ਰਾਜਗੁਰੂ ਸੀ। ਰਾਜ ਦੀਆਂ ਸਾਰੀਆਂ dharmik ਰਸਮਾਂ ਉਹ ਕਰਦਾ ਸੀ। ਉਸ ਨੇ ਆਉਂਦਿਆਂ ਹੀ ਜਾਣ ਲਿਆ ਕਿ ਕੇਸਰੀ ਸਿੰਘ ਨਿਰਾਸ਼ ਹੋ ਕੇ ਮੁੜ ਆਇਆ ਹੈ। ਉਸ ਨੇ ਰਾਜੇ ਭੀਮ ਚੰਦ ਨੂੰ ਉਂਗਲ ਲਾਉਂਦੇ ਹੋਏ ਆਖਿਆ, ਚਿੰਤਾ ਕਿਉਂ ਕਰਦੇ ਹੋ? ਤੁਸੀਂ ਰਾਜੇ ਹੋ। ਰਾਜੇ ਦਾ ਧਰਮ ਹੈ ਰਾਜ ਧਰੋਹੀ ਤੇ ਬਾਗੀ ਨੂੰ ਕੁਚਲਣਾ। ਇੱਕ ਸਾਧੂ ਤੁਹਾਡੇ ਸਾਹਮਣੇ ਆਕੜੇ, ਇਹ ਕਿਵੇਂ ਹੋ ਸਕਦਾ ਹੈ? ਅੱਜ ਉਹ ਤੁਹਾਨੂੰ ਹਾਥੀ ਦੇਣ ਤੋਂ ਮਨ੍ਹਾ ਕਰ ਰਿਹਾ ਹੈ, ਕੱਲ੍ਹ ਨੂੰ ਸੈਨਾ ਇਕੱਠੀ ਕਰ ਰਾਜ ਉੱਤੇ ਹਮਲਾ ਵੀ ਕਰ ਸਕਦਾ ਹੈ। ਕੇਸਰੀ ਸਿੰਘ ਇਹ ਸੁਣ ਚੁੱਪ ਨਾ ਰਿਹਾ। ਉਸ ਨੇ ਲੜਾਈ ਨੂੰ ਮੱਠਿਆਂ ਕਰਨ ਦੀ ਕੋਈ ਹੋਰ ਵਿਉਂਤ ਸੋਚੀ। ਉਸ ਨੇ ਰਾਜੇ ਭੀਮ ਚੰਦ ਨੂੰ ਕਿਹਾ, ਬੇਸ਼ੱਕ ਤੁਸੀਂ ਲੜਾਈ ਦੀ ਤਿਆਰੀ ਆਰੰਭ ਕਰ ਦੇਵੋ, ਪਰ ਨਾਲ ਦੇ ਰਾਜਿਆਂ ਨਾਲ ਵੀ ਜ਼ਰੂਰ ਸਲਾਹ ਕਰ ਲਵੋ। ਇਕੱਲਿਆਂ ਲੜਾਈ ਲੜਨਾ ਸਹੀ ਨਹੀਂ ਰਹੇਗਾ। ਹੋ ਸਕਦਾ ਹੈ ਕਿ ਕੋਈ ਹੋਰ ਰਾਜਾ ਸਤਿਗੁਰੂ ਜੀ ਦੀ ਸਹਾਇਤਾ ਕਰਨਾ ਚਾਹੁੰਦਾ ਹੋਵੇ। ਨਾਲੇ ਅਜਮੇਰ ਦੀ ਕੁੜਮਾਈ ਬਾਰੇ ਵੀ ਸੋਚੋ, ਕਿਤੇ ਫਤਿਹ ਚੰਦ ਹੀ ਗੁੱਸੇ ਨਾ ਹੋ ਜਾਵੇ।
ਪੰਮਾ ਚੁੱਪ ਨਾ ਰਹਿ ਸਕਿਆ, ਉਹ ਗੁੱਸੇ ਵਿੱਚ ਬੋਲਿਆ, ਕੋਈ ਪਹਾੜੀ ਹਿੰਦੂ ਰਾਜਾ ਉਸ ਸਤਿਗੁਰੂ ਜੀ ਦੀ ਸਹਾਇਤਾ ਨਹੀਂ ਕਰੇਗਾ, ਕਿਉਂਕਿ ਉਹ ਗੁਰੂ ਤਾਂ ਹਿੰਦੂ ਧਰਮ ਦੇ ਵਿਰੁੱਧ ਪ੍ਰਚਾਰ ਕਰਦਾ ਹੈ। ਪੰਮੇ ਨੇ ਰਾਜੇ ਨੂੰ ਕਿਹਾ, ਤੁਹਾਨੂੰ ਕੋਈ ਲੋੜ ਨਹੀਂ ਕਿਸੇ ਨਾਲ ਵਿਚਾਰ ਕਰਨ ਦੀ। ਪੰਮੇ ਨੇ ਭਾਵੇਂ ਬਹੁਤ ਜ਼ੋਰ ਲਾਇਆ, ਪਰ ਫਿਰ ਵੀ ਰਾਜਾ ਭੀਮ ਚੰਦ ਨੇ ਆਪਣੀ ਪਤਨੀ ਤੇ ਕੇਸਰੀ ਸਿੰਘ ਦਾ ਮਾਣ ਰੱਖਿਆ ਤੇ ਉਹਨਾਂ ਨੇ ਰਾਜੇ ਨੂੰ ਮਨਾ ਲਿਆ ਕਿ ਦੂਸਰੇ ਰਾਜਿਆਂ ਦੇ ਨਾਲ ਲੜਾਈ ਦੀ ਸਲਾਹ ਕੀਤੀ ਜਾਵੇ। ਉਸ ਵੇਲੇ ਰਾਜਾ ਭੀਮ ਚੰਦ ਨੇ ਦੂਸਰੇ ਰਾਜਿਆਂ ਵੱਲ ਚਿੱਠੀ ਲਿਖੀ ਤੇ ਆਪਣੇ ਦੂਤ ਭੇਜ ਦਿੱਤੇ। ਪਹਾੜ ਦੇ ਵਿੱਚ 22 ਦੇ ਕਰੀਬ ਹਿੰਦੂ ਰਾਜੇ ਸਨ। ਉਹਨਾਂ ਵਿੱਚ 8 ਕੁ ਰਾਜੇ ਮੁਖੀ ਸਨ, ਬਾਕੀ ਭੀਮ ਚੰਦ ਨੂੰ ਹੀ ਆਪਣਾ ਮੁਖੀ ਸਮਝਦੇ ਹੋਏ ਉਸ ਦੇ ਹੁਕਮ ਦੀ ਪਾਲਣਾ ਕਰਦੇ ਸਨ। ਇਸ ਲਈ ਰਾਜੇ ਭੀਮ ਚੰਦ ਦੇ ਹੁਕਮ ਮਿਲਦੇ ਸਾਰ ਹੀ ਸਾਰੇ 22 ਧਾਰ ਦੇ ਰਾਜੇ ਇਕੱਠੇ ਹੋ ਗਏ। ਉਸ ਵੇਲੇ ਦੋ ਹੀ ਜਣੇ ਇਸ ਲੜਾਈ ਨੂੰ ਰੋਕਣਾ ਚਾਹੁੰਦੇ ਸਨ, ਤਾਂ ਜੋ ਅਜਮੇਰ ਚੰਦ ਦੀ ਕੜਮਾਈ ਦੇ ਵਿੱਚ ਕੋਈ ਵੀ ਵਿਘਨ ਨਾ ਪਏ। ਕੇਸਰੀ ਸਿੰਘ ਤੇ ਰਾਜੇ ਭੀਮ ਚੰਦ ਦੀ ਪਤਨੀ ਨੇ ਆਏ ਹੋਏ ਸਾਰੇ ਰਾਜਿਆਂ ਨੂੰ ਪਹਿਲਾਂ ਹੀ ਸਮਝਾ ਦਿੱਤਾ ਕਿ ਭੀਮ ਚੰਦ ਨੂੰ ਲੜਾਈ ਦੀ ਸਲਾਹ ਨਾ ਦੇਣਾ, ਜੇ ਲੜਾਈ ਹੋ ਗਈ ਤਾਂ ਰਾਜਕੁਮਾਰ ਦੀ ਮੰਗਣੀ ਦੇ ਵਿੱਚ ਵਿਘਨ ਪੈ ਸਕਦਾ ਹੈ। ਰਾਜਾ ਭੀਮ ਚੰਦ ਨੇ ਸਾਰੇ ਰਾਜਿਆਂ ਨੂੰ ਆਪਣੇ ਦਰਬਾਰ ਦੇ ਵਿੱਚ ਸੱਦਿਆ। ਉਹਨਾਂ ਦੇ ਨਾਲ Guru Gobind Singh Ji ਦੇ ਮਿਲਾਪ ਤੋਂ ਲੈ ਕੇ ਕੇਸਰੀ ਸਿੰਘ ਜੀ ਦੀ ਮੁਲਾਕਾਤ ਤੱਕ ਸਾਰਾ ਕੁਝ ਦੱਸਿਆ। ਇਸ ਤੋਂ ਬਾਅਦ ਪੰਮੇ ਪੁਰੋਹਿਤ ਨੇ ਸਾਰੇ ਰਾਜਿਆਂ ਨੂੰ ਗੁੱਸੇ ਦੇ ਵਿੱਚ ਲਿਆਉਣ ਲਈ ਸਤਿਗੁਰੂ ਜੀ ਦੇ ਖਿਲਾਫ ਬਹੁਤ ਕੁਝ ਬੋਲਿਆ, ਤਾਂ ਜੋ ਸਾਰੇ ਲੜਾਈ ਲਈ ਤਿਆਰ ਹੋ ਜਾਣ। ਉਸ ਨੇ ਇਹ ਵੀ ਕਹਿ ਦਿੱਤਾ ਕਿ ਸਤਿਗੁਰੂ ਜੀ ਦੀ ਸ਼ਕਤੀ ਨੂੰ ਹੁਣੇ ਹੀ ਖਤਮ ਕਰ ਦੇਣਾ ਚਾਹੀਦਾ ਹੈ, ਤਾਂ ਜੋ ਉਹ ਭਵਿੱਖ ਦੇ ਵਿੱਚ ਸਾਡੇ ਰਾਹ ਦਾ ਰੋੜਾ ਨਾ ਬਣ ਸਕਣ। ਰਾਜੇ ਕਿਰਪਾਲ ਚੰਦ ਨੇ ਉਸ ਵੇਲੇ ਸਲਾਹ ਦਿੱਤੀ, ਪਹਿਲਾਂ ਚਿੱਠੀ ਲਿਖੀ ਜਾਵੇ ਕਿ ਉਹ ਈਨ ਮੰਨ ਲਵੇ ਤੇ ਲੋੜੀਂਦੀਆਂ ਚੀਜ਼ਾਂ ਭੇਜ ਦੇਵੇ। ਸੈਨਾ ਦੀ ਭਰਤੀ ਬੰਦ ਕੀਤੀ ਜਾਵੇ ਤੇ ਰਣਜੀਤ ਨਗਾਰਾ ਨਾ ਵਜਾਇਆ ਜਾਵੇ। ਜੇ ਕੋਈ ਵੀ ਸ਼ਰਤ ਨਾ ਮੰਨਣ ਤਾਂ ਰਾਜਕੁਮਾਰ ਦੀ ਮੰਗਣੀ ਤੋਂ ਵਿਹਲਿਆਂ ਹੋ ਕੇ ਲੜਾਈ ਕੀਤੀ ਜਾਵੇਗੀ। ਰਾਜਾ ਕਿਰਪਾਲ ਚੰਦ ਦੇ ਨਾਲ ਦੂਸਰੇ ਰਾਜੇ ਵੀ ਸਹਿਮਤ ਹੋ ਗਏ। ਆਖਰ ਰਾਜਾ ਭੀਮ ਚੰਦ ਨੇ ਸਤਿਗੁਰੂ ਜੀ ਵੱਲ ਲੰਮੀ ਚਿੱਠੀ ਲਿਖੀ। ਉਸ ਚਿੱਠੀ ਦੇ ਵਿੱਚ ਰਾਜੇ ਭੀਮ ਚੰਦ ਨੇ Guru Gobind Singh Ji ਨੂੰ ਲਿਖਿਆ, ਸਾਡੀ ਨਿਗਾਹ ਤੁਹਾਡੇ ਉੱਪਰ ਹੀ ਹੈ। ਆਪ ਜੀ ਸੈਨਾ ਇਕੱਤਰ ਕਰਕੇ ਪਹਾੜੀ ਰਿਆਸਤਾਂ ਉੱਪਰ ਕਬਜ਼ਾ ਕਰਨਾ ਚਾਹੁੰਦੇ ਹੋ, ਇਸ ਵਿੱਚ ਕੋਈ ਸ਼ੱਕ ਨਹੀਂ। ਅਸੀਂ ਸਾਰੇ ਰਾਜਿਆਂ ਨੇ ਸੋਚ ਸਮਝ ਕੇ ਇੱਕ ਸਲਾਹ ਕੀਤੀ ਹੈ ਜੋ ਆਪ ਜੀ ਨੂੰ ਮੰਨਣੀ ਪਵੇਗੀ, ਜੋ ਚਿੱਠੀ ਦੇ ਵਿੱਚ ਇਉਂ ਲਿਖੀ ਹੈ। ਜਿਹੜੀਆਂ ਵਸਤੂਆਂ ਰਾਜਾ ਭੀਮ ਚੰਦ ਨੇ ਮੰਗੀਆਂ ਹਨ, ਉਹ ਛੇਤੀ ਹੀ ਭੇਜ ਦਿੱਤੀਆਂ ਜਾਣ, ਖਾਸ ਕਰਕੇ ਪ੍ਰਸ਼ਾਦੀ ਹਾਥੀ ਤੇ ਚੰਦਨ ਚੌਂਕੀ ਜੋ ਰਾਜਾ ਰਤਨ ਰਾਏ ਵੱਲੋਂ ਭੇਟਾ ਦਿੱਤੀਆਂ ਗਈਆਂ ਸਨ। ਦੂਸਰੀ ਗੱਲ, ਰਣਜੀਤ ਨਗਾਰਾ ਵਜਾਉਣਾ ਬੰਦ ਕੀਤਾ ਜਾਵੇ ਤੇ ਸੈਨਾ ਦੀ ਭਰਤੀ ਰੋਕ ਦਿੱਤੀ ਜਾਵੇ।
ਮਾਖੋਵਾਲ ਪਿੰਡ ਕਹਿਲੂਰ ਰਾਜ ਵਿੱਚ ਹੈ। ਇਸ ਲਈ ਤੁਸੀਂ ਕਹਿਲੂਰ ਰਾਜ ਦੇ ਇੱਕ ਚੰਗੇ ਨਾਗਰਿਕ ਬਣੋ। ਰਾਜੇ ਦਾ ਹੁਕਮ ਮੰਨਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਜੇ ਇਹ ਗੱਲਾਂ ਨਾ ਮੰਨੀਆਂ ਤਾਂ ਜੰਗ ਦੇ ਲਈ ਤਿਆਰ ਰਹੋ। ਇਹ ਚਿੱਠੀ ਲਿਖ ਕੇ ਰਾਜੇ ਨੇ ਪੰਮੇ ਪੁਰੋਹਿਤ ਦੇ ਹੱਥ ਦੇ ਦਿੱਤੀ ਤੇ ਉਹ ਚਿੱਠੀ ਨੂੰ ਲੈ ਕੇ ਅਨੰਦਪੁਰ ਗੁਰੂ ਜੀ ਪਾਸ ਆ ਗਿਆ। ਉਸ ਵੇਲੇ ਸਤਿਗੁਰੂ ਜੀ ਦਰਬਾਰ ਵਿੱਚ ਬੈਠੇ ਹੋਏ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ। ਪੰਮਾ ਪੁਰੋਹਿਤ ਸਤਿਗੁਰੂ ਜੀ ਦੇ ਸਾਹਮਣੇ ਆਕੜ ਕੇ ਖਲੋ ਗਿਆ। ਸਤਿਗੁਰੂ ਜੀ ਨੇ ਪੰਮੇ ਨੂੰ ਆਖਿਆ, ਕਹੋ ਪੰਡਤ ਜੀ, ਕਿਵੇਂ ਆਉਣਾ ਹੋਇਆ? ਪੰਮੇ ਪੁਰੋਹਿਤ ਨੇ ਕਿਹਾ, ਮੈਂ ਇੱਕ ਰਾਜਦੂਤ ਬਣ ਕੇ ਇੱਥੇ ਆਇਆ ਹਾਂ। ਮੈਂ ਰਾਜੇ ਭੀਮ ਚੰਦ ਦਾ ਪੁਰੋਹਿਤ ਪੰਮਾ ਰਾਮ ਹਾਂ। ਰਾਜੇ ਭੀਮ ਚੰਦ ਨੇ ਆਪ ਜੀ ਨੂੰ ਚਿੱਠੀ ਲਿਖੀ ਹੈ, ਜਿਸ ਦਾ ਜਵਾਬ ਅੱਜ ਹੀ ਦੇਣਾ ਪਵੇਗਾ। ਇਹ ਆਖਦੇ ਹੋਏ ਉਸ ਨੇ ਚਿੱਠੀ ਸਾਰੀ ਸੰਗਤ ਦੇ ਸਾਹਮਣੇ ਪੜ੍ਹ ਸੁਣਾਈ। ਚਿੱਠੀ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਪੰਮੇ ਨੂੰ ਕਹਿਣ ਲੱਗੇ, ਤੁਸੀਂ ਜਾਓ ਤੇ ਚਿੱਠੀ ਦਾ ਜਵਾਬ ਕੱਲ੍ਹ ਨੂੰ ਲਿਖ ਕੇ ਭੇਜ ਦਿੱਤਾ ਜਾਵੇਗਾ। ਪੰਮਾ ਪੁਰੋਹਿਤ ਅੱਖਾਂ ਦਿਖਾਉਣ ਲੱਗ ਪਿਆ ਤਾਂ ਉਸ ਵੇਲੇ ਸਿੱਖਾਂ ਨੇ ਉਸ ਨੂੰ ਕਿਹਾ, ਤੁਸੀਂ ਰਾਜਦੂਤ ਬਣ ਕੇ ਆਏ ਹੋ ਤੇ ਰਾਜਦੂਤ ਨੂੰ ਮਾਰਨਾ ਧਰਮ ਨਹੀਂ। ਇਸ ਲਈ ਪੰਮੇ ਨੇ ਉੱਥੋਂ ਖਿਸਕਣਾ ਹੀ ਚੰਗਾ ਸਮਝਿਆ। ਅਗਲੇ ਦਿਨ Guru Gobind Singh Ji ਨੇ ਰਾਜੇ ਭੀਮ ਚੰਦ ਨੂੰ ਚਿੱਠੀ ਦਾ ਜਵਾਬ ਲਿਖ ਕੇ ਭੇਜਿਆ, ਜਿਸ ਵਿੱਚ ਲਿਖਿਆ ਸੀ, ਅਸੀਂ ਨਹੀਂ ਸੀ ਚਾਹੁੰਦੇ ਕਿ ਆਂਢ ਗੁਆਂਢ ਵਿਗਾੜ ਪਾਈਏ, ਪਰ ਤੁਹਾਡੇ ਲਾਲਚੀ ਮਨ ਨੇ ਹੋਰ ਹੀ ਹਾਲਾਤ ਪੈਦਾ ਕਰ ਦਿੱਤੇ। ਅਸੀਂ ਕਿਸੇ ਦੁਨਿਆਵੀ ਰਾਜੇ ਦੀ ਪਰਜਾ ਨਹੀਂ, ਅਸਾਂ ਦਾ ਮਾਲਕ ਅਕਾਲ ਪੁਰਖ ਹੈ। ਇਹ ਅਸਥਾਨ ਮੁੱਲ ਖਰੀਦਿਆ ਗਿਆ ਹੈ, ਕਿਸੇ ਪਾਸੋਂ ਮੰਗ ਕੇ ਨਹੀਂ। ਸਤਿਗੁਰੂ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਸੁਤੰਤਰ ਹੈ, ਜੋ ਕੂੜ ਤੇ ਲਾਲਚ ਵੱਸ ਹੋਏ ਰਾਜਿਆਂ ਦੀ ਈਨ ਨਹੀਂ ਮੰਨ ਸਕਦੀ। ਜੋ ਵਸਤੂਆਂ ਦੀ ਮੰਗ ਤੁਹਾਡੇ ਵੱਲੋਂ ਕੀਤੀ ਗਈ ਹੈ, ਉਹ ਨਹੀਂ ਦਿੱਤੀਆਂ ਜਾਣਗੀਆਂ। ਚੰਗਾ ਤਾਂ ਇਹ ਹੈ ਕਿ ਮੋਹ ਮਾਇਆ ਤੇ ਹੰਕਾਰ ਦਾ ਤਿਆਗ ਕਰਕੇ ਇੱਕ ਚੰਗੇ ਰਾਜੇ ਬਣਨ ਦੀ ਕੋਸ਼ਿਸ਼ ਕਰੋ। ਕੀ ਰਾਜਿਆਂ ਦਾ ਕੰਮ ਪਰਜਾ ਦੇ ਕੋਲੋਂ ਉਹਨਾਂ ਦੀਆਂ ਵਸਤੂਆਂ ਖੋਹਣਾ ਹੁੰਦਾ ਹੈ? ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ ਤਾਂ ਰਾਖੀ ਕੌਣ ਕਰੇਗਾ? ਇਸ ਲਈ ਤੁਹਾਡੀ ਕੋਈ ਵੀ ਗੱਲ ਨਹੀਂ ਮੰਨੀ ਜਾਵੇਗੀ। ਐਸੀ ਚਿੱਠੀ ਲਿਖ ਸਤਿਗੁਰੂ ਜੀ ਨੇ ਇੱਕ ਸਿੱਖ ਦੇ ਹੱਥ ਦੇ ਦਿੱਤੀ, ਜੋ ਰਾਜੇ ਭੀਮ ਚੰਦ ਤੋਂ ਇਲਾਵਾ ਹੋਰ ਕਿਸੇ ਕੋਲ ਨਹੀਂ ਪਹੁੰਚਣੀ ਚਾਹੀਦੀ। ਐਸਾ ਬਚਨ ਮਹਾਰਾਜ ਜੀ ਨੇ ਉਸ ਦਲੇਰ ਸਿੱਖ ਨੂੰ ਤੁਰਨ ਲੱਗੇ ਆਖਿਆ। ਸਿੱਖ ਘੋੜੇ ਉੱਪਰ ਸਵਾਰ ਹੋ ਕੇ ਰਾਜੇ ਭੀਮ ਚੰਦ ਦੇ ਮਹਿਲਾਂ ਵਿੱਚ ਪਹੁੰਚ ਗਿਆ। ਚਿੱਠੀ ਰਾਜੇ ਭੀਮ ਚੰਦ ਨੂੰ ਦਿੱਤੀ ਗਈ। ਜਿਉਂ ਹੀ ਰਾਜੇ ਨੇ ਚਿੱਠੀ ਪੜ੍ਹੀ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਕ੍ਰੋਧ ਦੇ ਨਾਲ ਲਾਲ ਹੋ ਗਿਆ। ਉਸ ਦਾ ਮਨ ਲੜਾਈ ਲਈ ਕਾਹਲਾ ਪੈ ਗਿਆ। ਪਰ ਛੇਤੀ ਹੀ ਉਸ ਨੂੰ ਚੇਤਾ ਆਇਆ ਕਿ ਦੂਸਰੇ ਰਾਜਿਆਂ ਨਾਲ ਵੀ ਸਲਾਹ ਕੀਤੀ ਹੋਈ ਹੈ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਕਦਮ ਚੁੱਕਣਾ ਉਚਿਤ ਨਹੀਂ।
ਇਸ ਲਈ ਉਸ ਨੇ ਦੂਸਰੇ ਰਾਜਿਆਂ ਨੂੰ ਇਕੱਤਰ ਹੋਣ ਦਾ ਸੱਦਾ ਦਿੱਤਾ। ਚਿੱਠੀ ਮਿਲਦੇ ਸਾਰ ਹੀ ਸਾਰੇ ਰਾਜੇ ਇਕੱਤਰ ਹੋ ਗਏ। ਉਹਨਾਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਕੀਤਾ ਕਿ ਸਤਿਗੁਰੂ ਜੀ ਨੂੰ ਅਨੰਦਪੁਰ ਤੋਂ ਬਾਹਰ ਕੱਢ ਦਿੱਤਾ ਜਾਵੇਗਾ, ਪਰ ਰਾਜਕੁਮਾਰ ਅਜਮੇਰ ਚੰਦ ਦੀ ਮੰਗਣੀ ਤੋਂ ਬਾਅਦ ਹੀ ਇਸ ਨੂੰ ਅੰਜਾਮ ਦਿੱਤਾ ਜਾਵੇਗਾ। ਜੇ ਇਹ ਮਾਮਲਾ ਪਹਿਲਾਂ ਸ਼ੁਰੂ ਹੋਇਆ ਤਾਂ ਅਜਮੇਰ ਚੰਦ ਦੀ ਕੁੜਮਾਈ ਦੇ ਵਿੱਚ ਵਿਘਨ ਪਵੇਗਾ। ਇਉਂ ਜੰਗ ਦਾ ਪਹਿਲਾ ਹੱਲਾ ਰੁਕ ਗਿਆ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਧ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।